ਮੇਰੇ ਨਾਲ gurdeep singh randhawa ਸਾਹਿਬ ਜੁੜੇ ਆ, ਜਿਹੜੇ ਕਿ Aam Aadmi Party ਦੇ ਵੱਲੋਂ ਡੇਰਾ ਬਾਬਾ ਨਾਨਕ ਤੋਂ ਦੋ ਹਜ਼ਾਰ ਬਾਈ ਦੀ ਚੋਣ ਲੜੇ ਸੀ ਔਰ ਇਹਨਾਂ ਦਿਨੀ ਇੱਕ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਇਲਜ਼ਾਮ ਲੱਗ ਰਹੇ ਉਹਨਾਂ ਤੇ ਕਿ ਸ਼ਰੇਆਮ ਧਮਕੀਆਂ ਦੇ ਰਹੇ ਨੇ।
ਪਰ ਇੱਕ ਗੱਲ ਸੁਣ ਲਓ, ਜਾਂਚ ਮੈਨੂੰ ਸਾਰੀ ਆ ਸਾਰੇ ਕੰਮ ਕਰਨ ਦੀ। ਫਿਰ ਮੈਨੂੰ ਕੋਈ ਜਿੰਨਾ ਮਰਜ਼ੀ ਮਾੜਾ ਚੰਗਾ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹ ਉਹਨੂੰ ਕਰਕੇ ਵਿਖਾਊਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਨਾ ਦੇਖਿਆ ਹੋਇਆ, ਉਹ ਵੀ ਕਰਕੇ ਵਿਖਾਊਂਗਾ।
ਰੰਧਾਵਾ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਸ਼ਰੇਆਮ ਚੋਣ ਜਲਸੇ ਦੇ ਵਿੱਚ shery kalsi ਦੇ ਸਾਹਮਣੇ ਇਹ ਗੱਲ ਕਹਿੰਦੇ ਦਿਖਾਈ ਦੇ ਰਹੇ ਹੋ, ਸੁਣਾਈ ਵੀ ਦੇ ਰਹੇ ਹੋ ਕਿ ਭਾਈ ਮੈਂ ਦੇਖੂੰਗਾ ਕਿ ਕਿਹੜਾ ਹੁਣ ਇੱਥੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਕਾਂਗਰਸ ਅਤੇ ਅਕਾਲੀ ਦਲ ਦੇ ਜਿਹੜਾ ਉਹ ਬਸਤੇ ਫੜਦਾ।
ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ।
ਮੇਰੇ ਗੱਲ ਕਰਨ ਦਾ ਤਰੀਕਾ ਹੀ ਇਦਾਂ ਦਾ, ਠੀਕ ਹੈ ਨਾ।
ਹੂੰ ਹੂੰ
ਮੈਂ ਅੱਜ ਵੀ ਕਹਿੰਦਾ ਕਿ ਮੇਰੀ ਇੱਕ ਆਦਤ ਬਣੀ ਆ, ਜਿਹੜੇ ਬੰਦੇ ਨੇ ਜਿੱਦਾਂ ਦੀ ਮੈਨੂੰ ਭਾਜੀ ਪਾਈ ਆ, ਮੈਂ ਉਦੋਂ ਉਦਾਂ ਦੀ ਡਬਲ ਕਰਕੇ ਮੋੜਨੀ ਮੈਨੂੰ ਜਾਚ ਮੈਂ ਦੇਣੀ ਜਾਣਦਾ।
ਹੂੰ ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਨਾ ਕਿ ਬਦਲੇ ਦੀ ਸਿਆਸਤ ਅਸੀਂ ਕਰਨੀ ਹੀ ਨਹੀਂ।
ਮੈਂ ਜ਼ਿਮੀਂਦਾਰ ਬੰਦਾ, ਠੀਕ ਆ ਜੀ, ਮੈਨੂੰ ਕੋਈ ਬਹੁਤਾ ਵਲ ਵੂਲ ਆਉਂਦੇ ਨਹੀਂ ਸਿਆਸਤ ਬੰਦੇ ਦੇ, ਪਰ ਇੱਕ ਗੱਲ ਹੈ ਕਿ ਜੋ ਮੇਰੇ ਅੰਦਰ ਗੱਲ ਆ ਉਹ ਮੇਰੇ ਬਾਹਰ ਆ ਬਸ।
ਹੂੰ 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 ਫਿਰ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਸਹਿਮਤ ਨਹੀਂ ਜੀ? ਮੇਰੇ ਨਾਲ gurdeep singh randhawa ਸਾਹਿਬ ਜੁੜੇ ਆ, ਜਿਹੜੇ ਕਿ Aam Aadmi Party ਦੇ ਵੱਲੋਂ ਡੇਰਾ ਬਾਬਾ ਨਾਨਕ ਤੋਂ ਦੋ ਹਜ਼ਾਰ ਬਾਈ ਦੀ ਚੋਣ ਲੜੇ ਸੀ ਔਰ ਇਹਨਾਂ ਦਿਨੀ ਇੱਕ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹ ਇਲਜ਼ਾਮ ਲੱਗ ਰਹੇ ਉਹਨਾਂ ਤੇ ਕਿ ਸ਼ਰੇਆਮ ਧਮਕੀਆਂ ਦੇ ਰਹੇ ਨੇ। ਰੰਧਾਵਾ ਸਾਹਿਬ, ਸਵਾਗਤ ਹੈ ਤੁਹਾਡਾ Rozana Lok Naad Tv ਤੇ।
ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ।
ਰੰਧਾਵਾ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਸ਼ਰੇਆਮ ਚੋਣ ਜਲਸੇ ਦੇ ਵਿੱਚ shery kalsi ਦੇ ਸਾਹਮਣੇ ਇਹ ਗੱਲ ਕਹਿੰਦੇ ਦਿਖਾਈ ਦੇ ਰਹੇ ਹੋ, ਸੁਣਾਈ ਵੀ ਦੇ ਰਹੇ ਹੋ ਕਿ ਭਾਈ ਮੈਂ ਦੇਖੂੰਗਾ ਕਿ ਕਿਹੜਾ ਹੁਣ ਇੱਥੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਕਾਂਗਰਸ ਅਤੇ ਅਕਾਲੀ ਦਲ ਦੇ ਜਿਹੜਾ ਉਹ ਬਸਤੇ ਫੜਦਾ। ਇਹ ਕੀ ਇਹ ਸਿੱਧੇ ਤੌਰ ਤੇ ਧਮਕੀ ਹੈ ਜੀ ਲੋਕਾਂ ਨੂੰ?
ਨਹੀਂ, ਇਹ ਜਿਹੜੀ ਪੁਰਾਣਾ ਇਲੈਕਸ਼ਨ ਹੋਈ ਹੈ ਨਾ ਵੀਹ ਸੌ ਬਾਈ ਚ, ਉਦੋਂ ਜਦੋਂ ਨਵੇਂ ਆਪਾਂ ਪਾਰਟੀ ਚ ਆਏ ਤਾਂ ਜਦੋਂ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਆ, ਉਹਦੇ ਚ ਹੋਇਆ ਜਦੋਂ ਬਸਤੇ ਆਪਾਂ ਵੰਡੇ, ਮੇਰੇ ਉਦੋਂ ਤੁਹਾਨੂੰ ਪਤਾ ਪਾਰਟੀ ਚ ਨਵੇਂ ਨਵੇਂ ਮੁੰਡੇ ਆਏ, ਤਾਂ ਇਹਨਾਂ ਨੇ ਕੀ ਕੀਤਾ ਕਿ ਇੱਥੇ ਜਿੰਨੀ ਗੁੰਡਾਗਰਦੀ ਡੇਰਾ ਬਾਬਾ ਨਾਨਕ ਚ ਹੋਈ ਆ ਉਸ ਟਾਈਮ ਤੇ, ਮੇਰੀ ਉਦੋਂ ਦੀ ਰਿਕਾਰਡਿੰਗਾਂ ਵੀ ਤੁਸੀਂ ਕੱਢ ਕੇ ਪੁਰਾਣੀਆਂ ਫੇਸਬੁੱਕ ਤੋਂ ਦੇਖ ਲਓ।
ਜੀ, ਹੂੰ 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 ਹੂੰ
ਮੈਂ ਉਹਨਾਂ ਸਮਿਆਂ 'ਚ ਵੀ ਕਹਿੰਦਾ ਰਿਹਾ ਹਰ ਹਰ ਪਿੰਡ 'ਚ ਜਾ ਕੇ ਵੀ ਇਹ ਗੁੰਡਾਗਰਦੀ ਕਰਦੇ ਨੇ, ਮੇਰੇ ਬੰਦਿਆਂ ਨੂੰ ਇਹਨਾਂ ਗੁੱਟਾਂ ਤੋਂ ਫੜ ਫੜ ਕੇ ਪੋਲਿੰਗ ਬੂਥਾਂ ਤੋਂ ਇਹਨਾਂ ਬਾਹਰ ਕੱਢਿਆ।
ਹੂੰ ਹੂੰ
ਇੱਥੋਂ ਤੱਕ ਕਿਹਾ ਗਿਆ ਕਿ ਜਿਹੜੇ ਤੁਹਾਨੂੰ ਬਸਤੇ ਦਿੱਤੇ ਸਾਨੂੰ ਬਸਤੇ ਦੇ ਦਿਓ, ਕਈਆਂ ਕੋਲ ਬਸਤੇ ਖੋਹੇ ਵੀ ਗਏ।
ਹੂੰ
ਤਾਂ ਮੈਨੂੰ ਵੀ ਇਹੋ ਜਿਹੀਆਂ ਬੜੀਆਂ ਗਲਤ ਜਿਹੜੇ ਲੋਕ ਪਿੰਡਾਂ 'ਚ ਉਸ ਸਮੇਂ ਦੇ ਸੀਗੇ ਹਕੂਮਤਾਂ, ਉਹਨਾਂ ਮੈਨੂੰ ਬਹੁਤ ਗਲਤ ਕਰਨਾ ਬੋਲਣਾ।
ਹੂੰ ਹੂੰ
ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਸਮਾਂ ਹੁੰਦਾ, ਸਮਾਂ ਤੁਹਾਡਾ ਹੈ।
ਹੂੰ ਹੂੰ
ਧਮਕਾਇਆ ਗਿਆ, ਇਦਾਂ ਹੀ ਬਸਤੇ ਖੋਹੇ ਗਏ।
ਹੂੰ
ਉਹਦੇ ਸੰਦਰਭ 'ਚ ਮੈਂ ਕਿਹਾ ਕਿ ਮੈਂ ਕਿਹਾ ਜਿੰਨਾ ਬੰਦਿਆਂ ਨੇ ਉਦੋਂ ਅਕਾਲੀਆਂ ਕਾਂਗਰਸੀਆਂ ਨੇ ਜਿਨ੍ਹਾਂ ਨੇ ਬਸਤੇ ਹੁਣ ਖੋਹੇ, ਉਹ ਬਸਤੇ ਖੋਹ ਕੇ ਵਿਖਾਉਣ, ਫਿਰ ਵੇਖਾਂਗੇ ਉਹਨਾਂ ਨਾਲ ਮੈਂ ਕੀ ਕਰਨਾ।
ਹੂੰ ਹੂੰ ਨਹੀਂ, ਪਰ ਤੁਸੀਂ ਉਹਨਾਂ ਤੁਸੀਂ ਇਹ ਗੱਲ ਕਹੀ ਕਿ ਬਸਤੇ ਫੜ ਕੇ ਦਿਖਾਉਣ, ਖੋਹ ਕੇ ਦਿਖਾਉਣ ਨਹੀਂ ਤੁਸੀਂ ਕਿਹਾ, ਤੁਸੀਂ ਕਿਹਾ ਵੀ ਬਸਤੇ ਫੜ ਕੇ।
ਹੂੰ ਉਹੀ ਆ ਬਸਤੇ ਫੜ ਕੇ, ਗੱਲ ਤਾਂ ਸੇਮ ਹੀ ਹੈ, ਉਹਨੂੰ ਕਿੱਧਰ ਨੂੰ ਕਰ ਲਓ, ਇੱਧਰ ਕਰ ਲਓ, ਉੱਧਰੋਂ, ਗੱਲ ਤਾਂ ਸੇਮ ਹੀ ਆ।
ਹੂੰ ਨਹੀਂ, ਗੱਲ ਰੰਧਾਵਾ ਸਾਹਿਬ ਰੰਧਾਵਾ ਸਾਹਿਬ ਮੈਂ ਰੰਧਾਵਾ ਸਾਹਿਬ ਗੱਲ ਇਹ ਹੈ ਕਿ ਤੁਸੀਂ ਕਿਹਾ ਵੀ ਕੋਈ ਬਸਤਾ ਫੜ ਕੇ ਦਿਖਾਵੇ, ਯਾਨੀ ਕਿ ਉਹਨਾਂ ਦਾ ਤੁਸੀਂ ਬੂਥ ਬਸਤਾ ਜੋ ਵੀ ਤੁਸੀਂ ਕਰਨ ਨਹੀਂ ਦਿਓਗੇ।
ਜੇ ਉਦੋਂ ਕੀਤਾ ਸੀ ਤਾਂ ਹੁਣ ਕਰ ਲੈਣ। ਮੈਂ ਆਪਣੇ ਬਸਤੇ ਤੇ ਕਹਿ ਕੇ ਮੇਰੇ ਬੰਦੇ ਦਾ ਬਸਤਾ ਕੋਈ ਫੜ ਕੇ ਵਿਖਾਵੇ ਹੁਣ।
ਕੋਈ ਅਕਾਲੀ ਕੋਈ ਕਾਂਗਰਸੀ
ਨਹੀਂ, ਉਹਦੇ ਵਿੱਚ ਇਹ ਨਹੀਂ ਸੁਣਾਈ ਦੇ ਰਹੀ ਰੰਧਾਵਾ ਸਾਹਿਬ, ਉਹਦੇ ਵਿੱਚ ਇਹ ਨਹੀਂ ਸੁਣਾਈ ਦੇ ਰਹੀ, ਤੁਸੀਂ ਵੀਡੀਓ ਦੇਖੀ ਹੋਣੀ ਹੈ।
ਨਹੀਂ। ਮੈਂ ਮੈਂ ਬੋਲਣ ਮੈਂ ਹੁਣ ਵੀ ਉਹੀ ਕਹਿਣ ਡਿਆ।
ਮੈਂ ਚੰਗੀ ਤਰ੍ਹਾਂ ਤੁਹਾਡੀ ਵੀਡੀਓ ਸੁਣ ਕੇ ਦੋ ਤਿੰਨ ਵਾਰੀ।
ਮੈਂ ਵੀ ਮੈਂ ਕਦੀ ਮੈਂ ਕਦੀ ਵੀ ਨਹੀਂ ਉਹ ਗੱਲ ਤੋਂ ਮੁੱਕਰਦਾ, ਮੈਂ ਹੁਣ ਵੀ ਨਹੀਂ ਮੁੱਕਰਦਾ।
ਹੂੰ ਤੁਸੀਂ ਕਿਹਾ ਵੀ ਹੁਣ ਹੁਣ ਕੋਈ ਬਸਤਾ ਅਕਾਲੀ ਕਾਂਗਰਸੀਆਂ ਦਾ ਕੋਈ ਬਸਤਾ ਫੜ ਕੇ ਦਿਖਾਵੇ, ਤੇ ਮੈਂ ਕਿ ਤੁਸੀਂ ਕਿਹਾ ਵੀ ਮੈਨੂੰ ਸਾਰਾ ਕੁਝ ਕਰਨਾ ਆਉਂਦਾ।
ਮੈਂ ਇਹ ਕਿਹਾ ਹੁਣ ਪੁੱਛ ਨਹੀਂ, ਇੱਥੇ ਇੱਥੇ ਫਰਕ ਆ, ਇੱਥੇ ਇੱਥੇ ਫਰਕ ਆ।
ਤੁਸੀਂ ਕਿਹਾ ਵੀ ਮੈਨੂੰ ਸਾਰਾ ਕੁਝ ਕਰਨਾ ਆਉਂਦਾ।
ਵੇਖੋ ਕਰਨਾ ਮੈਨੂੰ ਆਉਂਦਾ। ਵੇਖੋ ਜਿਹੜੇ ਬੰਦੇ ਨੇ ਅੱਜ ਵੀ ਮੇਰੇ ਬੰਦੇ ਵਿਰੁੱਧ ਕੋਈ ਗੱਲ ਕੀਤੀ, ਜਾਂ ਅੱਜ ਵੀ ਮੈਂ ਕਹਿੰਦਾ ਕਿ ਮੇਰੇ ਬੰਦੇ ਦਾ ਹੁਣ ਕੋਈ ਅਕਾਲੀ ਕਾਂਗਰਸੀ ਬਸਤਾ ਫੜ ਕੇ ਵਿਖਾਵੇ ਜਾਂ ਖੋਹ ਕੇ ਵਿਖਾਵੇ, ਮੈਨੂੰ ਸਾਰਾ ਕੁਝ ਹੀ ਕਰਨਾ ਆਉਂਦਾ।
ਹੂੰ
ਮੈਂ ਅੱਜ ਵੀ ਮੁੱਕਰਦਾ ਨਹੀਂ ਆਪਣੀ ਗੱਲ ਤੋਂ।
ਨਹੀਂ, ਉਹ ਠੀਕ ਹੈ, ਉਹ ਉਹ ਠੀਕ ਹੈ ਕਿ ਤੁਹਾਡਾ ਬਸਤਾ ਫੜ ਕੇ ਦਿਖਾਵੇ, ਉਹ ਗੱਲ ਵੱਖਰੀ ਹੁੰਦੀ ਹੈ, ਪਰ ਤੁਸੀਂ ਕਿਹਾ ਵੀ ਉਹਨਾਂ ਦਾ ਮੈਂ ਬਸਤਾ ਨਹੀਂ ਫੜਨ ਦਿਆਂਗਾ।
ਹਾਂ, ਜਿੱਦਾਂ ਇਹਨਾਂ ਪਿਛਲੀ ਵਾਰੀ ਗੁੰਡਾਗਰਦੀ ਕੀਤੀ। ਨਹੀਂ, ਉਹ ਉਹ ਇੱਥੇ ਤੁਸੀਂ ਇੱਥੇ ਤੁਹਾਨੂੰ ਥੋੜੀ ਕਨਫਿਊਜ਼ਨ ਲੱਗਦੀ ਆ, ਇਦਾਂ ਨਹੀਂ ਹੁੰਦਾ।
ਨਹੀਂ, ਕਨਫਿਊਜ਼ਨ ਮੈਂ ਰੰਧਾਵਾ ਸਾਹਿਬ ਤੁਹਾਡੀ ਇਸ ਆਪਾਂ ਜਿਹੜੀ ਵਰਸ਼ਨ ਤੁਹਾਡਾ ਮੈਂ ਰਿਕਾਰਡ ਕਰ ਰਿਹਾ, ਇਹਦੇ ਨਾਲ ਉਹ ਵੀਡੀਓ ਵੀ ਮੈਂ ਚਲਵਾ ਦਿਆਂਗਾ, ਕਿਉਂਕਿ ਤਾਂ ਜੋ ਤਾਂ ਜੋ ਲੋਕਾਂ ਨੂੰ ਵੀ ਜਿਹੜਾ ਉਹ ਵਰਸ਼ਨ ਆਏ।
ਹਾਂ ਬਿਲਕੁਲ ਬਿਲਕੁਲ, ਨਹੀਂ ਨਹੀਂ ਉਹ ਨਹੀਂ ਕੋਈ ਗੱਲ ਨਹੀਂ ਉਹ ਤਾਂ ਠੀਕ ਹੈ।
ਪਰ ਰੰਧਾਵਾ ਸਾਹਿਬ, ਇਹਦੇ ਵਿੱਚ ਜਿਸ ਤਰੀਕੇ ਨਾਲ ਲੋਕ ਵੀ ਸੋਚ ਰਹੇ ਆ, ਪਰ ਤੁਸੀਂ ਬੇਸ਼ੱਕ ਇਹ ਗੱਲ ਕਹਿ ਰਹੇ ਹੋ ਕਿ ਮੈਂ ਇਸ ਤਰੀਕੇ ਨਾਲ ਨਹੀਂ ਕਿਹਾ, ਪਰ ਉਹ ਵੀਡੀਓ ਰਿਕਾਰਡ ਹੋਈ ਹੈ। ਪਰ ਗੱਲ ਉਹੀ ਹੈ ਵੀ ਜੇ ਤੁਹਾਡੇ ਨਾਲ ਧੱਕਾ ਹੋਇਆ ਤਾਂ ਉਹ ਜੇ ਇਹ ਕੁਝ ਕਰਦੇ ਰਹੇ ਆ ਤਾਂ ਫਿਰ ਲੋਕਾਂ ਨੇ ਉਹਨਾਂ ਨੂੰ ਬਿਠਾਇਆ ਵੀ ਘਰੇ ਆ ਔਰ ਤੁਹਾਨੂੰ ਬਾਨਵੇਂ ਸੀਟਾਂ ਜਿਤਾਈਆਂ।
ਹੂੰ
ਜੇ ਆਪਾਂ ਵੀ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਫਿਰ ਉਹਨਾਂ ਦੇ ਵਿੱਚ ਤੇ ਤੁਹਾਡੇ ਦੇ ਵਿੱਚ ਫਰਕ ਕੀ ਹੈ?
ਬਿਲਕੁਲ। ਵੇਖੋ ਮੇਰੇ ਤੋਂ ਨਾ ਪਹਿਲਾਂ ਵੀ ਤੁਹਾਡੇ ਤੋਂ ਇੱਕ ਪੱਤਰਕਾਰ ਵੀਰ ਨੇ ਮੈਨੂੰ ਪਹਿਲਾਂ ਵੀ ਕਾਲ ਕਰਕੇ ਪੁੱਛਿਆ ਵੀ ਤੁਹਾਡੇ 'ਚ ਤੇ ਉਹਨਾਂ 'ਚ ਕੀ ਫਰਕ ਹੈ, ਵੀ ਤੁਸੀਂ ਵੀ ਪਰਚੇ ਕਰਾਉਣ ਡਏ ਹੋ, ਤੁਸੀਂ ਵੀ ਧੱਕਾ ਕਰਨ ਡਏ ਹੋ।
ਜੀ। ਹੂੰ ਹੂੰ
ਮੈਂ ਉਹ ਵੀਰ ਨੂੰ ਇੱਕ ਗੱਲ ਕਹੀ, ਮੈਨੂੰ ਨਹੀਂ ਪਤਾ ਕੌਣ ਸੀਗਾ।
ਹੂੰ
ਮੈਂ ਉਹਨੂੰ ਵੀਰ ਨੂੰ ਇੱਕ ਗੱਲ ਕਹੀ, ਮੈਂ ਮੇਰੀ ਇੱਕ ਗੱਲ ਸੁਣ ਲਓ ਭਾਈ ਸਾਹਿਬ, ਤੁਸੀਂ ਡੇਰਾ ਬਾਬਾ ਨਾਨਕ 'ਚ ਆ ਜਾਓ, ਮੇਰਾ ਦੋ ਸਾਲ ਦਾ ਰਿਕਾਰਡ ਕਢਾ ਕੇ ਦੇਖ ਲਓ ਤੇ ਵੀ ਮੈਂ ਕਿਹੜੇ ਕਿਹੜੇ ਬੰਦੇ ਤੇ, ਪਰ ਕੋਈ ਇੱਕ ਇੱਕ ਇਹੋ ਜਿਹਾ ਸੈਕਸ਼ਨ ਮੇਰੇ ਸਾਹਮਣੇ ਲਿਆਓ ਜਿਹਦੇ ਕਰਕੇ ਮੈਂ ਨਜਾਇਜ਼ ਪਰਚਾ ਕਰਾਇਆ ਹੋਵੇ, ਜਾਂ ਜਾਂ ਮੈਂ ਤੁਹਾਨੂੰ ਐਸੇ ਬੰਦੇ ਇਕੱਠੇ ਕਰ ਦੂੰਗਾ ਕਿ ਜਿਨ੍ਹਾਂ ਤੇ ਪਿਛਲੇ ਦਿਨਾਂ ਪਿਛਲੇ ਪੰਜਾਂ ਸਾਲਾਂ 'ਚ ਇੰਨੇ ਨਜਾਇਜ਼ ਪਰਚੇ ਹੋਏ ਹੋਣਗੇ।
ਹੂੰ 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 ਹੂੰ
ਮੈਂ ਮੈਂ ਘੱਟੋ ਘੱਟ ਉਹ 'ਚ ਵੀਹ ਕੇਸ ਜਿਹੜੇ ਮੈਂ ਤੁਹਾਡੇ ਸਾਹਮਣੇ ਲਿਆ ਦਾਂਗਾ ਜਿਹੜੇ ਖਲੋ ਕੇ ਕਹਿਣਗੇ।
ਹੂੰ ਹੂੰ ਨਹੀਂ ਹੋਏ ਹੋਣਗੇ, ਹੋਏ ਹੋਣਗੇ। ਪੰਜਾਬ ਦੇ ਲੋਕਾਂ ਨੇ ਫਿਰ ਇਸੇ ਕਰਕੇ ਤਾਂ ਘਰ ਦੇ ਵਿੱਚ ਬਿਠਾਇਆ ਉਹਨਾਂ ਨੂੰ।
ਤੇ ਬਾਕੀ ਐਸੀ ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਦੱਸਤਾ ਆਪਣੀ ਵਰਸ਼ਨ ਜਿਹੜੀ ਮੈਂ ਤੁਹਾਨੂੰ ਦੇਤੀ।
ਪਰ ਉਧਰੋਂ ਮੁੱਖ ਮੰਤਰੀ ਸਾਹਿਬ ਵੀ ਇਹੀ ਗੱਲ ਕਹਿੰਦੇ ਆ ਕਿ ਠੀਕ ਆ, ਆਪਾਂ ਕਿਸੇ ਨੂੰ ਕੋਈ ਗਾਲ ਪਰੇਡ ਨਹੀਂ ਕਰਨੀ, ਆਪਾਂ ਕਿਸੇ ਨਾਲ ਕੋਈ ਮਾੜਾ ਚੰਗੀ ਸ਼ਬਦਾਵਲੀ ਨਹੀਂ ਬੋਲਣੀ। ਤੁਸੀਂ ਦੇਖਿਆ ਹੋਣਾ।
ਨਹੀਂ ਵੇਖੋ ਮੈਂ ਉਹਦੇ 'ਚ ਕੋਈ ਮਾੜੀ ਕਿਸੇ ਨੂੰ ਪਰਸਨਲ ਅਟੈਕ ਨਹੀਂ ਕੀਤਾ, ਮੈਂ ਕਿਸੇ ਦਾ ਨਾਂ ਨਹੀਂ ਲਿਆ, ਠੀਕ ਹੈ ਨਾ।
ਹੂੰ ਹੂੰ
ਜਾਂ ਤਾਂ ਕਿਸੇ ਦਾ ਮੈਂ ਪਰਸਨਲ ਨਾਂ ਲੈ ਕੇ ਕਿਹਾ ਹੋਵੇ ਫਿਰ ਉਹਦੇ ਗੱਲ ਆ।
ਹੂੰ
ਮੈਂ ਸਿਰਫ ਪਾਰਟੀਆਂ ਨੂੰ ਟਾਰਗੇਟ ਕੀਤਾ।
ਔਰ ਫਿਰ ਤੁਸੀਂ ਕਿਹਾ ਕਿ ਮੈਂ ਉਹ ਦਿਨ ਦਿਖਾ ਦੂੰਗਾ ਜਿਹੜੇ ਇਹਨਾਂ ਨੇ ਕਦੇ ਦੇਖੇ ਵੀ ਨਹੀਂ ਹੋਣੇ।
ਮੈਂ ਅੱਜ ਵੀ ਕਹਿੰਦਾ ਕਿ ਮੈਂ ਵੇਖੋ ਮੈਂ ਅੱਜ ਵੀ ਕਹਿੰਦਾ ਕਿ ਜਿਹੜਾ ਵੇਖੋ ਜਿਹੜਾ ਸਮਾਂ ਵੇਖੋ ਮੇਰੀ ਬਾਡੀ ਲੈਂਗੁਏਜ ਦਾ ਸਿਸਟਮ ਹੀ ਇਦਾਂ ਦਾ ਜੇ, ਜਿਹੜਾ ਵੀ ਬੰਦਾ ਮੈਨੂੰ ਮਿਲਦਾ ਉਹਨੂੰ ਐਂ ਹੀ ਲੱਗਦਾ ਮੇਰੀ ਬਾਡੀ ਸਟਰਕਚਰ ਇਦਾਂ ਦਾ, ਮੇਰਾ ਬਾਡੀ ਦਾ ਸਿਸਟਮ ਹੀ ਇਦਾਂ ਦਾ, ਮੇਰੇ ਗੱਲ ਕਰਨ ਦਾ ਤਰੀਕਾ ਹੀ ਇਦਾਂ ਦਾ, ਠੀਕ ਹੈ ਨਾ।
ਉਹ ਸ਼ਬਦਾਵਲੀ ਜਾਂ ਫਿਰ ਤੁਹਾਡਾ ਉਹ ਬਾਡੀ ਲੈਂਗੁਏਜ ਇੰਜ ਲੱਗ ਰਿਹਾ ਸੀ ਕਿ ਤੁਸੀਂ ਪੂਰੇ ਗੁੱਸੇ ਦੇ ਵਿੱਚ, ਐਗਰੈਸ਼ਨ ਦੇ ਵਿੱਚ। ਹੂੰ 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 ਹੂੰ
ਮੈਂ ਅੱਜ ਵੀ ਕਹਿੰਦਾ ਕਿ ਮੇਰੀ ਇੱਕ ਆਦਤ ਬਣੀ ਆ, ਜਿਹੜੇ ਬੰਦੇ ਨੇ ਜਿੱਦਾਂ ਦੀ ਮੈਨੂੰ ਭਾਜੀ ਪਾਈ ਆ ਮੈਂ ਉਦੋਂ ਉਦਾਂ ਦੀ ਡਬਲ ਕਰਕੇ ਮੋੜਨੀ ਮੈਨੂੰ ਜਾਚ ਮੈਂ ਦੇਣੀ ਚਾਹੁੰਦਾ।
ਹੂੰ
ਮੈਂ ਅੱਜ ਵੀ ਕਹਿੰਦਾ, ਹਰ ਥਾਂ ਕਹਿੰਦਾ
ਪਰ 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 ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਨਾ ਕਿ ਬਦਲੇ ਦੀ ਸਿਆਸਤ ਅਸੀਂ ਕਰਨੀ ਹੀ ਨਹੀਂ।
ਭਾਜੀ। ਪਰ ਮੈਂ ਇੱਕ ਗੱਲ ਦੱਸਾਂ, ਸਾਡੇ ਗੁਰੂ ਸਾਹਿਬ ਨੇ ਸਾਨੂੰ ਇੱਕ ਗੱਲ ਸਿਖਾਈ ਹੈ ਕਿ ਜ਼ੁਲਮ ਕਰਨਾ ਵੀ ਪਾਪ ਹੈ ਤੇ ਜ਼ੁਲਮ ਸਹਿਣਾ ਉਦੋਂ ਵੱਡਾ ਪਾਪ ਹੈ।
ਹੂੰ ਹੂੰ। ਹੂੰ ਹੂੰ ਹੂੰ
ਨਾ ਹੀ ਜ਼ੁਲਮ ਕਰਦੇ ਆ ਤਾਂ ਨਾ ਮੈਂ ਜ਼ੁਲਮ ਸਹਿਣਾ, ਸਾਫ਼ ਗੱਲ ਜੀ।
ਫਿਰ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਸਹਿਮਤ ਨਹੀਂ ਜਾਣੀ?
ਨਹੀਂ, ਮੈਂ ਸਹਿਮਤ ਆ ਉਹਨਾਂ ਦਾ ਆਪਣੀ ਵਰਚਨਾ, ਪਰ ਮੈਨੂੰ ਗੁਰੂ ਸਾਹਿਬ ਦੱਸੋ ਕਿ ਗੁਰੂ ਸਾਹਿਬ ਨੇ ਜ਼ੁਲਮ ਕਰ
ਹੂੰ ਕਿਉਂਕਿ ਤੁਹਾਡੀ ਪਾਰਟੀ ਦਾ ਤਾਂ ਇਹੀ ਕਹਿਣਾ ਨਾ ਕਿ ਅਸੀਂ ਬਦਲਾ ਬਦਲੇ ਦੀ ਸਿਆਸਤ ਨਹੀਂ ਕਰਨੀ।
ਨਹੀਂ, ਵੇਖੋ, ਮੈਂ ਸੀਐਮ ਸਾਹਿਬ ਤੇ ਤੇ ਕੋਈ ਇਹੋ ਜਿਹੀ ਟਿੱਪਣੀ ਨਹੀਂ ਕਰਨੀ ਚਾਹੁੰਦਾ, ਠੀਕ ਹੈ ਨਾ।
ਹੂੰ
ਸੀਐਮ ਸਾਹਿਬ ਸਾਡੇ ਸਤਿਕਾਰਯੋਗ ਨੇ, ਠੀਕ ਹੈ ਨਾ।
ਹੂੰ ਹੂੰ
ਮੈਂ ਆਪਣੀ ਗੱਲ ਕਰਦਾ ਕਿ ਮੈਂ ਤਾਂ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਣ ਵਾਲਾ ਬੰਦਾ।
ਹੂੰ
ਮੈਨੂੰ ਤਾਂ ਇੱਕ ਗੱਲ ਹੈ ਕਿ ਮੈਂ ਦੇਖੋ ਤੁਸੀਂ ਵੀ ਚੱਲਦੇ ਹੋ ਗੁਰੂ ਮਹਾਰਾਜ ਦੇ ਸਿਧਾਂਤਾਂ ਦੇ, ਆਪਾਂ ਕਿਸੇ ਨੂੰ ਮਾੜਾ ਕਹਿੰਦੇ ਨਹੀਂ ਤਾਂ ਅਸੀਂ ਮਾੜਾ ਕਿਸੇ ਦੀ ਗੱਲ ਸੁਣਦੇ ਵੀ ਨਹੀਂ, ਦੋਵੇਂ ਗੱਲਾਂ ਨੇ ਸਾਡੇ 'ਚ, ਠੀਕ ਹੈ ਨਾ।
ਹੂੰ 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 ਹੂੰ
ਪਾਪ ਕਰਨਾ ਵੀ ਜ਼ੁਲਮ ਆ ਤੇ ਪਾਪ ਸਹਿਣਾ ਉਦੋਂ ਵੱਡਾ ਜ਼ੁਲਮ ਆ।
ਹੂੰ
ਇਸ ਕਰਕੇ ਜਿੱਦਾਂ ਦੀ ਮੈਨੂੰ ਕੋਈ ਕਹੇਗਾ ਮੈਂ ਉਦਾਂ ਦਾ ਜਵਾਬ ਦੇਣਾ ਜਾਣਦਾ ਹਰ ਇੱਕ ਨੂੰ।
ਹੂੰ ਚਲੋ, ਜਿਸ ਤਰੀਕੇ ਨਾਲ ਹੁਣ ਤੁਹਾਡੀ ਇਹ ਵੀਡੀਓ ਦੇਖੀ ਜਾ ਰਹੀ ਹੈ ਤੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਹੀ ਨਹੀਂ, ਵੇਖੋ, ਮੈਂ ਲੋਕਾਂ ਨੂੰ ਅੱਜ ਵੀ ਕਹਿੰਦਾ ਕਿ ਨਾ ਆਪਾਂ ਧੱਕਾ ਕਿਸੇ ਨਾਲ ਕਰਨਾ ਤੇ ਨਾ ਮੈਂ ਧੱਕਾ ਕਿਸੇ ਦਾ ਜਰਨਾ, ਦੋਵਾਂ ਦੋਵੇਂ ਗੱਲਾਂ।
ਹੂੰ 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 ਹੂੰ
ਜਿਹੜਾ ਧੱਕਾ ਕਰੂਗਾ ਉਹਨੂੰ ਧੱਕੇ ਦਾ ਜਵਾਬ ਮੈਂ ਧੱਕੇ ਦੇ ਰੂਪ 'ਚ ਹੀ ਦਊਂਗਾ ਵਾਪਸ।
ਹੂੰ ਹੂੰ
ਨਾ ਮੈਂ ਧੱਕਾ ਕਰਨਾ, ਨਾ ਮੈਂ ਧੱਕਾ ਹੋਣ ਦੇਣਾ, ਨਾ ਮੈਂ ਧੱਕਾ ਜਰਨਾ, ਬਸ।
ਹੂੰ ਯਾਨੀ ਇਹ ਤੁਸੀਂ ਕਹਿੰਦੇ ਹੋ ਕਿ ਤੁਸੀਂ ਇਸ ਤਰੀਕੇ ਨਾਲ ਨਹੀਂ ਕਿਹਾ ਵੀ ਮੈਂ ਕਾਂਗਰਸ ਦੇ ਬਸਤੇ ਨਹੀਂ ਫੜਨ ਦੇਣੇ, ਤੁਸੀਂ ਕਿਹਾ ਵੀ ਜਿਹੜਾ ਮੇਰੇ ਵਾਸਤੇ, ਪਰ ਵੀਡੀਓ ਦੇ ਵਿੱਚ ਤੁਸੀਂ ਇਦਾਂ ਹੀ ਕਹਿ ਰਹੇ ਹੋ ਕਿ ਮੈਂ ਕਾਂਗਰਸ ਅਕਾਲੀ ਦੀ ਕੋਈ ਕਾਂਗਰਸ ਅਕਾਲੀ ਦਲ ਦੇ ਬਸਤੇ ਫੜ ਕੇ ਦਿਖਾਵੇ।
ਮੈਂ ਇਹ ਕਿਹਾ ਕਿ ਅਕਾਲੀ ਕਾਂਗਰਸ ਦੇ ਜਿਹੜੇ ਪਿਛਲੇ ਕਿਹਾ ਸੀਗਾ ਉਹਦੀ ਮੈਂ ਗੱਲ ਕਰਦਾ। ਵੇਖੋ ਵੇਖੋ ਤੁਸੀਂ ਭਾਈ ਸਾਹਿਬ, ਵੇਖੋ ਤੁਸੀਂ ਪੱਤਰਕਾਰ ਬੰਦੇ ਹੋ, ਤੁਸੀਂ ਮੁੜ ਮੁੜ ਕੇ ਉਸ ਚੀਜ਼ ਤੇ ਮੈਨੂੰ ਲਿਆਉਣਾ ਚਾਹੁੰਦੇ ਹੋ।
ਹੂੰ ਨਹੀਂ ਨਹੀਂ, ਦੇਖੋ ਅਸੀਂ ਆਪਣੇ ਕੋਲੋਂ ਭਾਜੀ ਮੈਂ ਮੈਂ ਬੇਨਤੀ ਕਰੂੰਗਾ ਕਿ ਮੈਂ ਅਸੀਂ ਆਪਣੇ ਕੋਲੇ ਇਸ ਤਰੀਕੇ ਦੀ ਕੋਈ ਗੱਲ ਨਹੀਂ ਕਰਨੀ, ਔਰ ਅਸੀਂ ਤੁਹਾਡੀ ਵੀਡੀਓ ਵੀ ਅਸੀਂ ਜਿਹੜੀ ਆ ਨਾਲ ਚਲਾਵਾਂਗੇ,
ਦੇਖੋ ਮੈਂ ਇੱਕ ਮੈਂ ਕੋਈ ਐਡਾ ਸਿਆ ਮੈਂ ਵੇਖੋ ਜੀ, ਨਹੀਂ ਨਹੀਂ ਵੇਖੋ ਮੈਂ ਵੇਖੋ ਤੁਸੀਂ ਚਲਾਓ, welcome, ਕੋਈ ਗੱਲ ਨਹੀਂ, ਤੁਸੀਂ ਚਲਾਓ ਜਿਵੇਂ ਵੀ ਚਲਾਉਂਦੇ ਹੋ। ਵੇਖੋ ਮੈਂ ਮੈਂ ਕਿਹਾ ਭਾਈ ਸਾਹਿਬ, ਪਹਿਲੀ ਗੱਲ ਤਾਂ ਮੈਂ ਐਡਾ ਕੋਈ ਪੋਲੀਟੀਕਲ ਬੰਦਾ ਨਹੀਂ, ਮੈਂ ਜ਼ਿਮੀਂਦਾਰ ਬੰਦਾ, ਠੀਕ ਆ ਜੀ।
ਕਿਉਂਕਿ ਪਤਾ ਕੀ ਆ, ਉਹਦੇ ਨਾਲ ਇਦਾਂ ਹੋ ਜਾਂਦਾ ਫਿਰ ਤੁਸੀਂ ਕਹੋਗੇ ਵੀ ਮੈਂ ਇਦਾਂ ਨਹੀਂ ਕਿਹਾ ਜੀ। ਹੂੰ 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 ਹੂੰ
ਮੈਨੂੰ ਕੋਈ ਬਹੁਤਾ ਵਲ ਵੂਲ ਆਉਂਦੇ ਨਹੀਂ ਸਿਆਸਤ ਬੰਦੇ ਦੇ, ਪਰ ਇੱਕ ਗੱਲ ਹੈ ਕਿ ਜੋ ਮੇਰੇ ਅੰਦਰ ਗੱਲ ਆ ਉਹ ਮੇਰੇ ਬਾਹਰ ਆ, ਬਸ, ਠੀਕ ਹੈ ਨਾ।
ਹੂੰ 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 ਨਹੀਂ ਠੀਕ ਹੈ, ਸਾਡਾ ਮਤਲਬ ਇਹ ਹੈ ਕਿ ਤੁਸੀਂ ਹੁਣ ਕਹਿ ਰਹੇ ਹੋ ਕਿ ਮੈਂ ਇਦਾਂ ਨਹੀਂ ਕਿਹਾ, ਤੇ ਫਿਰ ਉਹ ਚੰਗਾ ਨਹੀਂ ਲੱਗਦਾ ਕਿ ਅਸੀਂ ਤੁਹਾਡਾ ਉਹ ਵਰਸ਼ਨ ਇਸ ਤਰੀਕੇ ਨਾਲ ਕੱਟ ਕੁੱਟ ਕੇ ਚਲਾਈਏ।
ਮੈਂ ਤਾਂ ਸਾਫ਼ ਜੀ ਗੱਲ ਆ। ਨਹੀਂ ਬਿਲਕੁਲ ਬਿਲਕੁਲ, ਮੈਂ ਤਾਂ ਸਾਫ਼ ਗੱਲ ਕਹੀ।
ਫਿਰ ਉਹ ਵੀਡੀਓ ਜਿਹੜੀ ਅਸੀਂ ਫਿਰ ਤੁਹਾਡਾ ਨਾਲ ਰੱਖ ਰੱਖ ਦਿਆਂਗੇ ਤੁਹਾਨੂੰ, ਉਹ ਜਿਹੜਾ ਤੁਸੀਂ ਜਿਸ ਤਰੀਕੇ ਨਾਲ ਕਹਿਣਾ ਚਾਹੁੰਦੇ।
ਉਹ ਚਲੋ ਲੋਕ ਉਹਦਾ ਫੈਸਲਾ ਕਰਨਗੇ ਜੀ, ਰੱਖਣਾ ਤਾਂ ਫਿਰ ਲੋਕ ਦੇਖ ਹੀ ਰਹੇ ਨੇ, ਹੁਣ ਵੀ ਦੇਖ ਰਹੇ, ਤੁਸੀਂ ਵੀ ਦੇਖ ਰਹੇ ਹੋ।
ਜੀ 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 ਜੀ
ਉਹ ਲੋਕ ਲੋਕ ਫੈਸਲਾ ਲੋਕਾਂ ਦੇ ਹੱਥ 'ਚ ਹੈ ਕਿ ਮੈਂ ਕੀ ਗਲਤ ਕਿਹਾ, ਜੇ ਮੈਂ ਗਲਤ ਕਿਹਾ ਲੋਕੀ ਮੈਨੂੰ ਉਹਦੀ ਸਜ਼ਾ ਮਿਲੇਗੀ, ਜਾਂ ਜਿੰਨੇ ਜਿਹਦੇ ਵਿਰੁੱਧ ਕਿਹਾ ਕੀ ਕਿਹਾ, ਲੋਕ ਸਾਰੇ ਭਲੀ ਭਾਂਤ ਜਾਣਦੇ ਨੇ, ਲੋਕ ਸਮਝਦਾਰ ਸਿਆਣੇ ਨੇ, ਠੀਕ ਨਹੀਂ।
ਜੀ ਹੂੰ ਹੂੰ
ਮੇਰੇ ਨਾਲ ਕੀ ਹੁੰਦਾ ਰਿਹਾ, ਮੇਰੇ ਨਾਲ ਕੀ ਕੀ ਮਗਰਲੇ ਸਮੇਂ 'ਚ ਵਾਪਰਦਾ ਰਿਹਾ, ਉਹ ਵੀ ਲੋਕਾਂ ਨੂੰ, ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਪਤਾ ਹੈ।
ਹੂੰ ਹੂੰ ਜੀ
ਉਹ ਉਹ ਕਿਸੇ ਤੋਂ ਛੁਪਿਆ ਨਹੀਂ, ਠੀਕ ਹੈ ਨਾ।
ਜੀ ਜੀ
ਇਸ ਕਰਕੇ ਲੋਕਾਂ ਲੋਕ ਬਹੁਤ, ਪਬਲਿਕ ਬਹੁਤ ਸਿਆਣੀ ਹੈ, ਹਰ ਚੀਜ਼ ਦਾ ਪਤਾ ਕਿ ਕਿਹੜੇ ਬੰਦੇ ਨੇ ਕੀ ਲੈਂਗੁਏਜ ਬੋਲੀ ਆ, ਉਹਦੇ ਨਾਲ ਕਿਹਦੇ ਮਨ ਨੂੰ ਕੀ ਠੇਸ ਪਹੁੰਚੀ ਹੈ, ਲੋਕਾਂ ਨੂੰ ਸਭ ਕੁਝ ਪਤਾ।
ਜੀ ਜੀ ਗੱਲਬਾਤ ਕਰਨ ਲਈ ਧੰਨਵਾਦ ਰੰਧਾਵਾ ਸਾਹਿਬ।
Thank you ਭਾਜੀ, thank you, ਮਿਹਰਬਾਨੀ।